ਇਹਨਾਂ ਨੇ ਸਾਰੇ ਆਪ ਜਿੱਦਾਂ ਇਹਨਾਂ ਕਲੀਨ ਕੀਤਾ, ਇਹਨਾਂ ਦੀ ਸਪੈਸ਼ਲ ਫੋਟੋ ਲਾਈ ਹੋਈ ਇੱਥੇ।
ਤੇ ਕਿੰਨੀ ਵਧੀਆ ਇਹਨਾਂ ਨੇ ਜਿੱਦਾਂ ਆਪਣਾ ਆਪਣੇ ਪਿੰਡਾਂ ਦੇ ਵਿੱਚ ਕੱਚ ਲਾਇਆ ਹੁੰਦਾ ਇੱਥੇ, ਇਹਨੂੰ ਇੱਧਰ ਕਰੋ, ਇੱਥੋਂ ਇੱਧਰ ਨੂੰ।
ਕਹਿੰਦਾ ਨਾ, ਆਹ ਦੇਖੋ, ਆਹ ਦਿਖਾਉਂਦੇ ਹਾਂ ਤੁਹਾਨੂੰ ਇੱਥੋਂ।
ਇਹ ਕਹਿੰਦੇ ਆ ਬਸ ਸੇਵਾ ਤਾਂ ਸੇਵਾ, ਲੋੜਵੰਦਾਂ ਵਾਸਤੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਅੱਜ ਅਸੀਂ ਆਏ ਹਾਂ ਕਾਸਟਰ ਪਿੰਡ, UK ਦੇ ਪੀਟਰਬਰੋ ਸ਼ਹਿਰ ਦਾ ਪਿੰਡ ਆ ਕਾਸਟਰ। ਤੇ ਆਪਾਂ ਅੱਜ ਤੁਹਾਨੂੰ ਫਰਕ ਦਿਖਾਵਾਂਗੇ ਆਪਣੇ Punjab ਵਾਲੇ ਪਿੰਡਾਂ ਦਾ ਤੇ UK ਦੇ ਪਿੰਡਾਂ ਦਾ। ਤੇ ਚਲੋ ਚੱਲਦੇ ਆਂ ਜੀ, ਸਾਡੇ ਨਾਲ ਆ ਜਾਓ।
ਚਲੋ ਜੀ, ਤੁਹਾਨੂੰ ਕੀ ਫਰਕ ਲੱਗਾ ਹੈ ਤੁਹਾਡੇ ਹਿਸਾਬ ਨਾਲ?
ਫਰਕ ਆਹ ਦੇਖੋ ਕਿੰਨੀ ਵਧੀਆ ਲਾਇਬ੍ਰੇਰੀ ਬਣਾਈ ਹੋਈ ਇਹਨਾਂ ਨੇ ਜਿਹੜੀਆਂ।
ਹਾਂ, ਚਲੋ ਜੇ ਚੱਲਦੇ ਹਾਂ, ਅੰਦਰ ਚੱਲਦੇ ਹਾਂ, ਆਜੋ
ਹਾਂਜੀ, ਆਹ ਲਾਇਬ੍ਰੇਰੀਆਂ ਹਰੇਕ ਤੁਹਾਨੂੰ ਮੋੜ ਦੇ ਉੱਤੇ, ਹਰੇਕ ਆਪਣੇ ਕਾਰਨਰ ਤੇ ਤੁਹਾਨੂੰ ਮਿਲਦੀ ਆ।
ਆਜੋ।
ਆਹ ਲਾਇਬ੍ਰੇਰੀ ਬੁੱਕਸ ਰੱਖੀਆਂ ਆ।
ਹੂੰ
ਤੁਸੀਂ ਆਪਣੇ ਘਰ ਦੀਆਂ ਟੈਨਸ਼ਨਾਂ ਵਿੱਚ ਉਹ ਤਾਂ ਇੱਥੇ ਆਣ ਕੇ 10 ਮਿੰਟ ਬੈਠੋ ਤੇ ਆਪਣੇ ਬੁੱਕਸ ਚੁੱਕੋ ਤੇ ਆਪਣੇ ਪੜ੍ਹਨਾ ਸ਼ੁਰੂ ਕਰੋ।
ਹੂੰ ਹਾਂ, ਇੱਥੇ ਹਰ ਤਰ੍ਹਾਂ ਦੀ ਬੁੱਕਸ ਹੈ।
ਠੀਕ ਹੈ ਨਾ?
ਅੰਦਰ ਆਓ, ਦੇਖ ਲਓ ਤੁਸੀਂ, ਹਰ ਤਰ੍ਹਾਂ ਦੀ ਬੁੱਕਸ ਇੱਥੇ ਅਵੇਲੇਬਲ ਹੈ।
ਹੂੰ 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 ਸਹੀ ਗੱਲ ਹੈ।
ਇਹ ਫ੍ਰੀ ਹੈ, ਕੋਈ ਉਹ ਨਹੀਂ ਜਿਵੇਂ ਪੜ੍ਹਦੇ ਆ ਇੱਥੇ ਹੈ ਨਾ, ਤੁਸੀਂ ਕੋਈ ਵੀ ਤਰ੍ਹਾਂ ਦੀ ਬੁੱਕ ਲੈਣਾ ਚਾਹੁੰਦੇ ਹੋ, ਮਤਲਬ ਫ੍ਰੀ ਆਫ ਕੋਸਟ ਹੈ, ਕੋਈ ਇੱਥੇ ਨਹੀਂ।
ਹੂੰ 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 ਸਹੀ ਗੱਲ ਹੈ। ਹਾਂ ਹਾਂ
ਇਹ ਬਣਿਆ ਹੋਇਆ ਸਟੇਸ਼ਨ, ਤੁਸੀਂ ਇੱਥੇ ਬੈਠੋ ਤੇ ਆਪਣਾ ਬੁੱਕਸ ਪੜ੍ਹੋ ਆਰਾਮ ਨਾਲ, ਹੈ ਨਾ।
ਹੂੰ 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 ਇਹ ਇੱਕ ਨਹੀਂ ਵੀ ਤੁਹਾਨੂੰ ਹਰੇਕ ਕਾਰਨਰ ਤੇ ਇਦਾਂ ਦੀ ਲਾਇਬ੍ਰੇਰੀ ਮਿਲੂਗੀ, ਇਹ ਕਾਫੀ ਹੈ ਇੱਥੇ ਇਹਨਾਂ ਨੇ ਬਣਾਏ ਆ ਛੋਟੇ ਛੋਟੇ ਜਿੱਦਾਂ ਬਣਾ ਕੇ ਰੱਖੇ ਹੋ ਆ।
ਹਾਂਜੀ ਹਾਂਜੀ, ਆਹ ਦੇਖੋ।
ਆਹ ਇੱਕ ਜਿੱਦਾਂ ਆਪਾਂ ਆਪਣੇ ਪਿੰਡਾਂ ਦੇ ਵਿੱਚ ਆਪਣੇ ਬੱਸ ਸਟੈਂਡ ਹੁੰਦੇ ਆ, ਉਹ ਬੱਸ ਸਟੈਂਡ ਦੇ ਆਪਣਾ ਬਣਾਇਆ ਹੁੰਦਾ ਉਹਦੇ ਨਾਲ, ਪਰ ਜੇ ਉੱਥੇ ਵੀ ਇੱਦਾਂ ਬੁੱਕਸ ਹੋਣ ਪਈਆਂ ਤਾਂ ਲੋਕਾਂ ਨੂੰ ਬਹੁਤ ਜਾਣਕਾਰੀ ਮਿਲ ਸਕਦੀ ਆ।
ਹਾਂਜੀ ਹਾਂਜੀ, ਜਿਵੇਂ ਤੁਹਾਨੂੰ ਮੈਂ ਇੱਕੋ ਚੀਜ਼ ਦਿਖਾਉਣਾ, ਦੇਖੋ ਇਹਨਾਂ ਨੇ ਲਿਖਿਆ ਕਿ ਦਾ ਬਿਗ ਕਲੀਨ 2025।
ਕਿਉਂਕਿ ਹੂੰ ਹੂੰ
ਆ ਦੇਖੋ ਤੁਸੀਂ, ਇਹਨਾਂ ਨੇ ਸਾਰੇ ਆਪ ਜਿੱਦਾਂ ਇਹਨਾਂ ਨੇ ਕਲੀਨ ਕੀਤਾ, ਇਹਨਾਂ ਦੀ ਸਪੈਸ਼ਲ ਫੋਟੋ ਲਾਈ ਹੋਈ ਇੱਥੇ ਹੈ ਨਾ।
ਹੂੰ ਹੂੰ
22 ਮਾਰਚ ਨੂੰ ਇਹਨਾਂ ਨੇ ਕੀਤਾ ਸੀਗਾ, 2025 ਚ ਕਲੀਨ ਕੀਤਾ ਹੈ ਨਾ।
ਹੂੰ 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 ਹੂੰ
ਤਾਂ ਇਦਾਂ ਦੇਖੋ, ਇਹ ਚੀਜ਼ਾਂ ਹੁੰਦੀਆਂ ਬੰਦੇ ਨੂੰ ਐਪਰੀਸ਼ੀਏਟ ਕਰਦੀਆਂ ਨੇ ਸਫਾਈ ਰੱਖਣ ਨੂੰ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਤੁਸੀਂ ਪਿੰਡ ਦੇਖੋ ਕਿੰਨਾ ਸਾਫ਼ ਹੈ, ਇਹ ਚੀਜ਼ਾਂ ਸਫਾਈ ਰੱਖਣ ਦਾ ਦਿਲ ਕਰਦਾ।
ਹੂੰ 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 ਹੂੰ
ਹੁਣ ਤੁਸੀਂ ਪਿੰਡ ਦੇਖੋ, ਇੱਧਰ ਦਿਖਾਉਂਦੇ ਤੁਹਾਨੂੰ ਅੰਸ਼, ਤੇ ਆਪਾਂ ਚੱਲਦੇ ਹਾਂ ਹੌਲੀ ਨਾਲ।
ਹੂੰ ਹੂੰ
ਤੇ ਕਿੰਨਾ ਪਿਆਰਾ ਪਿੰਡ ਹੈ ਔਰ ਕਿੰਨਾ ਸ਼ਾਂਤ ਹੈ ਭਾਜੀ।
ਤੇ ਬਾਕੀ ਟਰੀ ਬੜੇ ਬਹੁਤ ਜ਼ਿਆਦਾ ਜੀ ਇੱਥੇ, ਟਰੀ ਦਰਖਤ ਬਹੁਤ ਆ।
ਹਾਂ, ਜਿਹਦੇ ਕਰਕੇ ਨਾ ਹੁਮਸ ਜੀ ਨਹੀਂ ਹੈ ਤੇ
ਹੂੰ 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 ਸ਼ੁੱਧ ਸ਼ੁੱਧ ਆਕਸੀਜਨ ਮਿਲਦੀ ਆ, ਠੀਕ ਹੈ ਨਾ।
ਮਿਲਦੀ। ਬਿਲਕੁਲ ਜੀ ਬਿਲਕੁਲ।
ਆਰਟ ਐਗਜੀਬਿਸ਼ਨ ਦੇਖੋ ਤਾਂ ਐਨ ਗੋਰਾ ਕਿੱਦਾਂ ਸਾਈਕਲ ਤੇ ਐਨ ਹਾਂ, ਆ ਦਿਖਾ ਯਾਰ ਆਰਟ ਐਗਜੀਬਿਸ਼ਨ ਚਰਚ ਆਫ ਦਾ।
ਵਿੱਚ ਆਹ ਦੇਖੋ ਗੋਰਾ, ਦੇਖੋ ਸਾਈਕਲ ਤੇ ਆ ਰਿਹਾ, ਜਾ ਰਿਹਾ। ਹਾਂ, ਇਹ ਦੇਖੋ, ਇਹ ਕਿੰਨਾ ਸੋਹਣਾ ਇੱਥੇ ਦਾ ਚਰਚ। ਤੁਹਾਨੂੰ ਇੱਥੇ ਹਰ ਪਿੰਡ ਦੇ ਵਿੱਚ ਚਰਚ ਮਿਲੇਗੀ।
ਹੂੰ ਹੂੰ
ਔਰ ਇਹਨਾਂ ਨੇ ਨਾ ਦੇਖੋ ਇੱਕ ਚੀਜ਼ ਤੁਸੀਂ ਭਾਜੀ ਨੋਟ ਕੀਤੀ ਹੋਣੀ ਇੱਥੇ, ਇਹਨਾਂ ਨੇ ਪੁਰਾਣੀਆਂ ਚੀਜ਼ਾਂ ਸਾਂਭੀਆਂ ਹੋਈਆਂ ਨੇ।
ਹੂੰ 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 ਬਿਲਕੁਲ ਬਿਲਕੁਲ।
ਆਹ ਘਰ ਕਿੰਨੇ ਪੁਰਾਣੇ ਨੇ ਦੇਖੋ, ਘਰਾਂ ਦੀ ਜਿਹੜੀ ਉਹ ਹੈ ਕਿੰਨੀ ਪੁਰਾਣੀਆਂ ਬਣੀਆਂ ਹੋਈਆਂ ਨੇ, ਬਿਲਕੁਲ ਚੇਂਜ ਨਹੀਂ ਕੀਤਾ।
ਹੂੰ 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 ਹੂੰ।
ਆ 100 100 200-200 ਸਾਲ ਪੁਰਾਣੇ ਘਰ ਹੈ।
ਬਿਲਕੁਲ।
ਹਰ ਪਿੰਡ ਵਿੱਚ ਭਾਜੀ ਇਹਨਾਂ ਨੂੰ ਪੱਬ ਮਿਲੇਗਾ, ਕਲੱਬ ਪੱਬ ਮਿਲੇਗਾ ਨਾ ਹਰ ਪਿੰਡ ਦੇ ਵਿੱਚ।
ਹੂੰ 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 ਇੱਕ ਗਰਾਊਂਡ, ਇੱਕ ਪਾਰਕ ਮਿਲੇਗੀ।
ਹਾਂਜੀ, ਕਿੰਨੀ ਸੋਹਣੀ ਚਰਚ ਹੈ।
ਉਹ ਦੇਖੋ ਉੱਧਰ ਚਰਚ ਦਿਖਾਓ, ਉਸ ਸਾਈਡ ਤੇ ਚਰਚ ਆ।
ਚਲਿਏ ਚਰਚ ਵਾਲੀ ਸਾਈਡ ਮੈਨੂੰ ਲੱਗਦਾ।
ਆਪਾਂ ਚਰਚ ਵੀ ਚੱਲਦੇ ਹਾਂ। ਹਾਂ ਚਲੋ, ਇਹ ਮੇਰੇ ਖਿਆਲ ਇਹੀ ਰਸਤਾ ਜਾਂਦਾ ਉਧਰ ਨੂੰ।
ਚਲੋ ਇਧਰੋਂ ਚੱਲਦੇ ਹਾਂ, ਇਧਰੋਂ। ਮੈਨੂੰ ਲੱਗਦਾ ਕਿ ਹਾਂ ਇਹ ਜਾਂਦਾ ਕਿ ਇਹ ਜਾਂਦਾ ਹੈ ਉੱਪਰ ਨੂੰ ਕਰਕੇ, ਮੈਨੂੰ ਲੱਗਦਾ ਉੱਥੋਂ ਜਾਂਦਾ ਇੱਦਾਂ। ਆ ਜਾਓ ਚੱਲਦੇ ਹਾਂ ਚਰਚ ਵਾਲੀ ਸਾਈਡ ਚੱਲਦੇ ਹਾਂ।
ਹਾਂ ਚਲੋ ਆਪਾਂ ਦੇਖ ਲੈਂਦੇ ਹਾਂ। ਹੂੰ ਹੂੰ
ਤੇ
ਆਹ ਦੇਖਣਾ ਭਾਈ ਸੰਦੀਪ, ਆਹ ਦੇਖ ਕਿੰਨੀ ਵਧੀਆ ਇਹਨਾਂ ਨੇ ਜਿੱਦਾਂ ਆਪਣਾ ਆਪਣੇ ਪਿੰਡਾਂ ਦੇ ਵਿੱਚ ਕੱਚ ਲਾਇਆ ਹੁੰਦਾ ਨਾ ਉੱਪਰ, ਤੇ ਆਪਾਂ ਬੱਚੇ ਕੋਲ ਟੱਪਣ ਨਾ, ਕੰਧਾਂ ਨਾ ਟੱਪਣ।
ਹਾਂਜੀ ਹਾਂਜੀ ਹਾਂਜੀ,
ਇਹਨਾਂ ਨੇ ਦੇਖੋ ਸਿੱਧੇ ਆ ਉੱਪਰ ਲਾਇਆ ਆ ਪੱਥਰ ਨੂੰ ਬਣਾ ਕੇ ਨੋਕਾਂ ਬਣਾ ਬਣਾ ਕੇ ਸਿੱਧੀਆਂ ਖੜੀਆਂ ਕੀਤੀਆਂ ਇਹਨਾਂ ਨੇ, ਵੀ ਕੋਈ ਇਹਨੂੰ ਟੱਪੇ ਨਾ ਇਹਨਾਂ ਨੂੰ।
ਹਾਂ, ਔਰ ਸੋਹਣਾ ਲੱਗਣ ਦੇ ਹੈ, ਹੈਨਾ?
ਹਾਂ ਹਾਂ, ਸਾਂਭਿਆ ਪਿਆ ਨਾ ਉੱਪਰੋਂ, ਆਹ ਛੱਤ ਨੂੰ ਕਿੱਦਾਂ ਸਾਂਭਿਆ ਇਹਨਾਂ ਨੇ।
ਜਿਵੇਂ ਜਿਵੇਂ ਪੁਰਾਣਾ ਹੋਈ ਜਾਏਗਾ ਉਵੇਂ ਸੋਹਣਾ ਲੱਗਦਾ ਹੈ ਨਾ।
ਉਹਨੂੰ ਜਾਲੀ ਪਾ ਕੇ ਸਾਂਭਿਆ ਉਹਨੂੰ ਛੱਤ ਨੂੰ।
ਹਾਂ
ਹਾਂ ਇੱਕ ਸੰਦੀਪ ਆ ਇੱਕ ਗੱਲ ਹੋਰ ਨਾ, ਤੇ ਜਿੱਦਾਂ 60 ਸਾਲ ਤੋਂ ਬਾਅਦ ਜਾਂ 65 ਸਾਲ ਤੋਂ ਬਾਅਦ ਜਿਹੜੀ ਰਿਟਾਇਰਮੈਂਟ ਏਜ ਹੈ ਇਹਨਾਂ ਦੀ, ਤੇ ਉੱਥੇ ਫਿਰ ਬਜ਼ੁਰਗ ਜਿਹੜੇ ਆ ਉਹ ਜ਼ਿਆਦਾਤਰ ਪਿੰਡਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਤੇ ਇੱਥੇ ਪਿੰਡਾਂ 'ਚ ਆ ਜਾਂਦੇ ਆ ਉਹ, ਫਿਰ ਸ਼ਹਿਰ ਛੱਡ ਜਾਂਦੇ ਆ।
ਹਾਂਜੀ ਜੀ, ਅੱਛਾ, ਹਾਂ, ਮਤਲਬ ਸ਼ਾਂਤੀ
ਤੇ ਵੱਡੇ ਸ਼ਹਿਰ ਜਿਹੜੇ ਛੱਡ ਕੇ ਉਹ ਫਿਰ ਪਿੰਡਾਂ 'ਚ ਨਾ ਸ਼ਾਂਤੀ ਨੂੰ ਯਾਨੀ ਕਿ ਅਗਲੇ ਪਹਿਲਾਂ ਰੱਖਦੇ ਆ ਵੀ ਸਾਨੂੰ ਉੱਥੇ ਮਾਹੌਲ ਬਹੁਤ ਵਧੀਆ ਮਿਲਣਾ, ਠੀਕ ਹੈ ਨਾ।
ਆਪ, ਮਤਲਬ ਜਿਵੇਂ ਆਪਾਂ ਕਹਿੰਦੇ ਰਿਟਾਇਰਮੈਂਟ ਤੋਂ ਬਾਅਦ ਆਪਾਂ ਸ਼ਹਿਰਾਂ 'ਚ ਚਲੇ ਜਾਂਦੇ ਹਾਂ ਨਾ, ਪੈਸਾ ਸਾਰਾ ਖਰਚ ਕਰ ਦਿੰਦੇ, ਇਹ ਸਾਰਾ ਪੈਸਾ ਪਿੰਡਾਂ 'ਚ ਲਾ ਦਿੰਦੇ ਨੇ।
ਹੂੰ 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 ਬਿਲਕੁਲ। ਪਿੰਡਾਂ 'ਚ ਲਾ ਦਿੰਦੇ ਨੇ ਆਪਣਾ।
ਆ ਤੁਸੀਂ ਦੇਖੋ ਹੁਣ ਗ੍ਰੀਨਰੀ ਕਿੰਨੀ ਹੈ, ਤੁਸੀਂ ਮੇਰੇ ਨਾਲ ਦਿਖਾਓ ਅੰਸ਼, ਤੇ ਕਿੰਨੀ ਸੋਹਣੀ ਗ੍ਰੀਨਰੀ, ਦੇਖੋ ਘਰ ਕਿੱਦਾਂ ਭਰਿਆ ਪਿਆ।
ਹੂੰ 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 ਬਿਲਕੁਲ। ਹੂੰ
ਹੁਣ ਸਾਡੇ ਇਦਾਂ ਦੇ ਘਰ ਦੇਖਣਗੇ, ਲੈ ਕਿੰਨਾ ਪੁਰਾਣਾ ਘਰ ਹੈ ਯਾਰ, ਸਾਡੇ ਗਵਾਂਢੀ ਨੇ ਕੋਠੀ ਬਣਾ ਲਈ, ਆਪਾਂ ਉਸ ਤੋਂ ਤਗੜੀ ਬਣਾਈਏ।
ਹੂੰ ਸਹੀ ਗੱਲ, ਆਪਾਂ ਉਹ ਤੋਂ ਵੱਡੀ ਬਣਾਈਏ।
ਇੱਥੇ ਕੁਰਸੀਆਂ ਦੇਖੋ ਤੁਸੀਂ ਕਿੰਨੀਆਂ ਬਰਾਬਰ ਤੇ ਨੇ, ਹੈ ਕਿੰਨਾ ਲੈਵਲ ਤੇ ਬਣਾਇਆ ਹੋਇਆ ਥੱਲੇ ਨਾ ਇਹਨਾਂ ਨੇ,
ਹਾਂ। ਹੂੰ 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 ਬਿਲਕੁਲ ਬਿਲਕੁਲ। ਹਾਂ, ਬਹੁਤ ਵਧੀਆ ਮਾਹੌਲ ਆ ਇੱਥੇ ਦਾ ਪਿੰਡ ਦਾ, ਠੀਕ ਹੈ ਨਾ।
ਹਨਾ?
ਆਹ ਦੇਖੋ ਉਹੀ ਫੇਰ ਇੱਧਰਲੇ ਪਾਸੇ ਵੀ ਦੀਵਾਰ ਉੱਦਾਂ ਬਣਾਈ ਹੋਆ।
ਆ ਦੇਖੋ ਇਦਾਂ ਹੀ ਜਿੱਦਾਂ ਪਿੱਛੇ ਤੁਸੀਂ ਭਾਈ ਦਿਖਾ ਰਹੇ ਸੀਗੇ ਹਨਾ,
ਹਾਂ ਹਾਂ ਹਾਂ, ਉਸੇ ਤਰ੍ਹਾਂ ਇਹ ਦੀਵਾਰ।
ਜੇ ਥੋੜਾ ਜਿਹਾ ਆਪਾਂ ਦੇਖੀਏ ਤੇ ਮੈਨੂੰ ਲੱਗਦਾ ਕਿ ਅਸੀਂ ਨਾ ਬੜੀ ਪਿੱਛੇ ਚਲੇ ਗਏ ਆ। ਕੀ ਕਹਿੰਦੇ ਹੋ?
ਹੂੰ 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 ਇਹ ਮੈਨੂੰ ਲੱਗਦਾ ਰਸਤਾ ਆਪਾਂ ਉਹ ਦੂਸਰਾ ਸੀਗਾ ਰਸਤਾ ਉਹ ਚਰਚ ਜਾਣ ਦਾ, ਇਹ ਤਾਂ ਹੋਰ ਰਸਤਾ ਲੱਗਦਾ।
ਮਤਲਬ ਜਿਵੇਂ 100 ਸਾਲ ਪਿੱਛੇ ਚਲੇ ਗਏ ਆ। ਹਾਂਜੀ, ਮੈਨੂੰ ਵੀ ਲੱਗ ਰਿਹਾ ਆਪਾਂ ਰੋਂਗ ਆ ਗਏ ਆ।
ਹੂੰ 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 ਨਹੀਂ ਮੈਨੂੰ ਲੱਗਦਾ ਇੱਥੋਂ ਹੈਗਾ ਗੇਟ ਆਂਦੇ ਛੋਟਾ।
ਚਲੋ ਕੋਈ ਨਹੀਂ, ਚਲੋ ਚਰਚ ਵਿੱਚ ਇੱਧਰੋਂ ਨਿਕਲ ਚੱਲਦੇ ਆ, Public footpath.
ਹਾਂ ਇੱਥੋਂ ਹੀ ਜਾਂਦੇ ਆਪਾਂ। ਹਾਂ
ਆਓ ਤੁਹਾਨੂੰ ਚਰਚ ਵਿੱਚ ਲੈ ਕੇ ਚੱਲਦੇ ਆ।
ਹੂੰ
ਚਰਚ ਤੋਂ ਆਪਾਂ ਘੁੰਮ ਕੇ ਨਿਕਲਾਂਗੇ ਪਰਾਂ ਨੂੰ।
ਹੂੰ ਆਹ ਦੇਖੋ ਕਿੰਨਾ ਵਧੀਆ ਗੇਟ ਬਣਾਇਆ ਆ।
ਪੁਰਾਣਾ ਜਿੱਦਾਂ ਕਹਿ ਨਾ,
ਇੱਥੋਂ ਇੱਥੇ, ਇਹਨੂੰ ਇੱਧਰ ਕਰੋ, ਇੱਥੋਂ ਇੱਧਰ ਲੰਘੋ।
ਹਾਂ ਹਾਂ ਸਹੀ ਗੱਲ ਹੈ, ਇੱਦਾਂ ਫਿਰ ਇੱਦਾਂ ਫਿਰ ਇੱਦਾਂ।
ਆਓ ਲੰਘੋ ਸੰਦੀਪ ਜੀ। ਹੂੰ ਹੂੰ
ਵਾਹ ਜੀ ਵਾਹ, ਕਿਆ ਆਈਡੀਆ। ਆਓ ਭਾਜੀ। ਅੱਛਾ ਤੁਹਾਨੂੰ ਇੱਕ ਹੋਰ ਚੀਜ਼ ਦਿਖਾਵਾਂ, ਦੇਖੋ ਭਾਜੀ, ਇਨ ਲਵਿੰਗ ਮੈਮਰੀ।
ਹੂੰ
ਆ ਦੇਖੋ ਕਿਹੜੇ ਸੰਨ ਦੀ ਹੈ, 7 1915 ਦੀ।
ਵਾਹ, 2 ਜੂਨ 2009।
ਲਵਿੰਗ ਮੈਮਰੀ, ਉਹ ਕਹਿੰਦਾ ਇੱਧਰ ਜਿਹੜਾ ਦਾ ਪਿਆਰ ਪਿਊਰ ਸੀ।
ਹੂੰ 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 ਜਾਣਾ ਕਿੱਧਰ ਜਾਣਾ?
ਆਪਾਂ ਇਹ ਨਹੀਂ ਚਰਚ, ਇਹ ਚਰਚ ਹੈ ਜੀ। ਚਰਚ ਤੋਂ ਅਸੀਂ ਨਿਕਲਦੇ ਨਿਕਲਦੇ,
ਕਿੰਨੀ ਸ਼ਾਂਤੀ ਹੈ ਨਾ ਚਰਚ ਦੇ ਵਿੱਚ।
ਹਾਂਜੀ, ਡਾਊਨ ਟੂ।
ਹੂੰ ਹੂੰ ਹੂੰ
ਅੱਛਾ, ਇੱਕ ਤੁਸੀਂ ਨੋਟ ਕੀਤੀ ਹੋਣੀ ਚੀਜ਼, ਜਿਹੜੀ ਚਰਚ ਹੈ ਇੱਥੇ ਤਕਰੀਬਨ ਤਕਰੀਬਨ ਪੁਰਾਣੀਆਂ ਨੇ,
ਹੂੰ ਬਿਲਕੁਲ ਬਿਲਕੁਲ। ਹੂੰ
ਹਨਾ ਅੰਸ਼? ਤੇ ਇੱਕ ਚਰਚ ਦਿਖਾ ਪਹਿਲਾਂ ਇੱਕ ਵਾਰੀ ਮੇਰਾ ਵੀਰ, ਕਿਵੇਂ ਕਿੰਨੀ ਪੁਰਾਣੀ ਹੈ।
ਹਾਂਜੀ, ਇੱਥੇ ਕੋਈ ਸੰਨ ਵੀ ਲਿਖਿਆ ਹੋਣਾ ਕਿੰਨੇ ਸਾਲ ਪੁਰਾਣੀ ਹੈ ਇਹ।
ਹਾਂ, ਇੱਥੇ ਆਪਾਂ ਮੇਨ ਐਂਟਰ, ਆਹ ਦੇਖੋ, ਆਹ ਦਿਖਾਉਂਦੇ ਆ ਤੁਹਾਨੂੰ ਇੱਥੋਂ।
ਦੇਖਦੇ ਹਾਂ। ਆਹ ਝੰਡਾ ਦਿਖਾ UK ਦਾ।
ਆਹ ਲਿਖਿਆ ਇੱਥੇ ਕਿਹੜੀ ਸੰਨ ਦੀ ਹੈ, ਦੇਖੋ।
ਹੂੰ
ਆਹ ਚਰਚ, ਇਹੀ ਜਿਹੜੀ ਚਰਚ ਹੈ ਤੁਸੀਂ ਦੇਖ ਰਹੇ ਹੋ, 1789 ਤੋਂ 1847।
ਵਾਹ। ਹੂੰ ਹੂੰ
ਆਹ ਚਰਚ ਜਿਹੜੀ ਤੁਸੀਂ ਦੇਖਦੇ ਪਿੱਛੇ ਪਏ ਹੋ, ਆਹ ਹੈ।
ਵਾਹ।
ਇਹ ਪਹਿਲਾਂ ਇਦਾਂ ਦਾ ਪਿੰਡ ਸੀ, ਉੱਚਾ ਜਿਹਾ ਨਾ, ਹੁਣ ਤੇ ਕੱਟ ਵੱਢ ਗਿਆ ਹੁਣ।
ਹੂੰ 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 ਇਹਨਾਂ ਨੇ ਕੱਟ ਵੱਢ ਕੇ ਪਿੰਡ ਵੀ ਇਦਾਂ ਜਿੱਦਾਂ ਪਹਾੜਾਂ ਨੂੰ ਥੋੜਾ ਸਮਤਲ ਜਿਹਾ ਬਣਾ ਕੇ ਉਹਦੇ ਉੱਪਰ ਘਰ ਬਣਾਏ ਹੋਆ, ਠੀਕ ਹੈ ਨਾ?
ਹਾਂਜੀ ਹਾਂਜੀ, ਹੁਣ
ਹੂੰ
ਪੂਰਾ ਦੇਖੋ ਨਾ, ਤੁਸੀਂ ਦਿਖਾਉਂਦੇ ਤੁਹਾਨੂੰ ਪੂਰਾ ਪਿੰਡ ਇੱਥੋਂ ਖਲੋ ਕੇ ਚਰਚ ਦੇ।
ਹੂੰ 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 ਹੂੰ
ਤਕਰੀਬਨ ਜਿਹੜੀ ਪਿੰਡ 'ਚ ਚਰਚ ਹੈ ਨਾ ਭਾਜੀ, ਇੱਥੇ ਉੱਚੀ ਚਰਚ ਹੈ।
ਹੂੰ ਇਹ ਇਹਨਾਂ ਦੀ, ਹਾਂ, ਇਹਨੇ ਗ੍ਰੇਪਸ ਆ ਦੇਖੋ।
ਚਲੋ ਆ ਜਾਓ ਇੱਧਰ ਨੂੰ।
ਹੂੰ
ਇਦਾਂ ਦੀ ਪੁਰਾਣੀ ਪੁਰਾਣੀ ਚਰਚ ਦੇਖੋ, ਕਿੰਨਾ ਪੁਰਾਣਾ ਸਾਂਭ ਕੇ ਰੱਖਿਆ ਹੈ।
ਹੂੰ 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 ਹੂੰ
ਗੱਲ ਭਾਜੀ ਟੌਪਿਕ ਇਹ ਹੈ ਕਿ ਅਸੀਂ ਪੁਰਾਣੀ ਚੀਜ਼ਾਂ ਸਾਂਭਦੇ ਨਹੀਂ ਪਏ, ਇਹ ਪੁਰਾਣੀ ਚੀਜ਼ਾਂ ਸਾਂਭਦੇ ਪਏ ਆ।
ਹਾਂ, ਸਹੀ ਗੱਲ। ਅਸੀਂ ਤਾਂ ਆਪਣੇ ਬਜ਼ੁਰਗਾਂ ਨੂੰ ਨਹੀਂ ਪੁਰਾਣੇ ਸਾਂਭਦੇ,
ਹਾਂਜੀ, ਸਹੀ ਗੱਲ ਹੈ। ਦੇਖੋ ਦਰਵਾਜ਼ਾ ਕਿੰਨਾ ਪੁਰਾਣਾ ਦਰਵਾਜ਼ਾ, ਦੇਖੋ ਡੋਰ।
ਠੀਕ ਹੈ ਨਾ? ਹਾਂ, ਡੋਰ ਦੇਖੋ, ਮੇਰੇ ਖਿਆਲ ਬੰਦ ਆ ਨਾ ਚਰਚ।
ਆਹ ਫੂਡ ਬੈਂਕ ਦੇਖੋ ਨਾ, ਇਹਦੇ ਰੱਖਿਆ ਹੋਇਆ ਇਹਨਾਂ ਨੇ।
ਹੂੰ ਹੂੰ
ਸੱਜੇ ਦੇਖੋ ਇੱਧਰ, ਉਹ ਅੰਸ਼ ਦਿਖਾਓ ਪਰਲੀ ਸਾਈਡ, ਫੂਡ ਕਲੈਕਸ਼ਨ ਕਿੰਨਾ ਪਿਆਰਾ ਹੈ ਨਾ।
ਹੂੰ
ਇਹ ਦੇਖੋ, ਇੱਥੇ ਤੁਸੀਂ ਚੀਜ਼ ਜਿਹੜੀ ਜ਼ਰੂਰਤ ਵਾਲੀ ਚੀਜ਼ ਹੈ ਨਾ ਭਾਜੀ, ਰੱਖ ਜਾਂਦੇ ਨੇ।
ਹੂੰ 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 ਉੱਥੇ ਹਾਂ ਹਾਂ ਹਾਂ, ਬਿਲਕੁਲ।
ਇਹ ਹੁੰਦੀ ਭਾਜੀ ਦੇਖੋ ਸਭ ਤੋਂ ਵੱਡੀ ਸੇਵਾ, ਜਿਹੜਾ ਕੋਈ ਵੀ ਚੱਕ ਲੇ ਪਤਾ ਲੱਗੇ ਨਾ, ਦਿਖਾਉਂਦੇ ਆਪਣੇ ਆਪਾਂ ਫੋਟੋ ਖਿੱਚਦੇ ਹੁੰਦੇ ਆ।
ਆਪ ਦਿਖਾਓ ਡੋਰ ਦਾ ਦਰਵਾਜ਼ਾ ਦਿਖਾਓ, ਚਾਬੀ ਬੜੀ ਵੱਡੀ ਲੱਗਦੀ ਹੋਣੀ ਉੱਥੇ।
ਹੂੰ
ਇਹ ਤੁਸੀਂ ਆ ਗੱਲ ਕੀਤੀ ਨਾ ਫੂਡ ਬਾਰੇ, ਇਹ ਲੋੜਵੰਦਾਂ ਲਈ ਫੂਡ ਰੱਖਿਆ ਇੱਥੇ ਇਹਨਾਂ ਨੇ।
ਹਾਂਜੀ ਹਾਂਜੀ,
ਇਹ ਸੇਵਾ ਨਿਸ਼ਪੰਗ ਸੇਵਾ ਜੀ, ਜਿਹਦਾ ਕੋਈ ਆਪਾਂ ਜਿਹਦਾ ਕੋਈ ਦਾ ਜਿੱਦਾਂ ਆਪਾਂ ਕਹਿੰਦੇ ਨਾ, ਆਪਾਂ ਕਿਸੇ ਗੁਰਦੁਆਰੇ ਜਾਂ ਮੰਦਿਰ ਵਿੱਚ ਜਾਏ, ਉੱਥੇ 10 ਰੁਪਏ ਚੜ੍ਹਾਈ ਹੈ, ਆਪਾਂ ਕੁਛ ਮੰਗਦੇ ਆ, ਪਰ ਇਹ ਮੰਗਦੇ ਨਹੀਂ, ਠੀਕ ਹੈ ਨਾ?
ਦੇਖੋ, ਹਾਂਜੀ, ਅੰਸ਼ ਦਿਖਾਇਓ ਪਿੱਛੇ ਭਾਜੀ ਨੂੰ ਜਿਹੜੀ ਗੱਲ ਕਹਿੰਦੇ ਪਏ ਨੇ।
ਇਹ ਕਹਿੰਦੇ ਆ ਬਸ ਸੇਵਾ ਤਾਂ ਸੇਵਾ, ਲੋੜਵੰਦਾਂ ਵਾਸਤੇ ਫੂਡ ਪਿਆ ਉੱਥੇ।
ਆਹ ਦੇਖੋ ਤੁਸੀਂ, ਸਾਰਾ ਕੁਝ ਰੱਖਿਆ ਹੋਇਆ ਇੱਥੇ ਨਾ ਇਹਨਾਂ ਨੇ, ਸਾਰਾ ਕੁਝ, ਕਿ ਇੱਥੇ ਕੋਈ ਵੀ ਨਹੀਂ ਹੈ ਬੈਠਾ,
ਹਾਂ, ਜਿਹਨੂੰ ਲੋੜ ਹੈ ਉਹ ਲਿਜਾ ਸਕਦਾ, ਆਪਾਂ ਵੀ ਲਿਜਾ ਸਕਦੇ ਹਾਂ।
ਲੈ ਜਾ ਸਕਦਾ, ਆਪਾਂ ਵੀ ਜਾ ਸਕਦੇ ਹਾਂ। ਚਲੀ ਸਿੱਧੇ ਨਿਕਲੀ।
ਹਾਂ, ਇਹ ਉਹੀ ਰੋਡ ਆ ਗਿਆ ਜਿੱਥੋਂ ਮੈਂ ਆਪਾਂ ਜਿੱਥੇ ਆਪਾਂ ਗੱਡੀ ਖੜੀ ਸੀ ਆਪਣੀ।
ਹਾਂ, ਅੱਛਾ, ਤੁਸੀਂ ਕਹਿ ਰਹੇ ਸੀ।
ਹੂੰ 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 ਹੂੰ।
ਆ ਕਿੰਨਾ ਦੇਖੋ ਸੋਹਣਾ ਲੱਗਣ ਡਿਆ ਥੱਲੇ।
ਸੋ ਅਸੀਂ ਪਹੁੰਚੇ ਹਾਂ ਜੀ ਅੱਜ ਪਿੰਡ ਕਾਸਟਰ ਵਿੱਚ ਤੇ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਚਰਚ ਕਿ ਜੋ ਕਿ ਘੱਟੋ ਘੱਟ 300 ਸਾਲ ਪੁਰਾਣੀ ਹੈ ਤੇ ਬੜੀ ਸੋਹਣੀ ਚਰਚ ਹੈ।
ਬਿਲਕੁਲ ਬਿਲਕੁਲ।
ਔਰ ਹਰ ਪਿੰਡ ਵਿੱਚ ਇੱਥੇ ਜਿਹੜਾ UK 'ਚ ਹਰ ਪਿੰਡ 'ਚ ਚਰਚ ਹੈ। ਤੇ ਤੁਸੀਂ ਟਾਈਮ ਦੇਖੋਗੇ ਭਾਜੀ, ਇੱਥੇ 5 ਵੱਜ ਚੁੱਕੇ ਨੇ ਤੇ ਕਿੰਨਾ ਸ਼ਾਂਤ ਹੈ।
ਹੂੰ ਹੂੰ ਬਿਲਕੁਲ ਬਿਲਕੁਲ।
ਹੁਣ ਆਪਾਂ ਇੰਡੀਆ ਚਲੇ ਜਾਈਏ, Punjab ਚਲੇ ਜਾਈਏ ਤੇ ਉੱਥੇ 5 ਵਜੇ ਕਿੰਨੀ ਰੌਣਕ ਹੁੰਦੀ ਹੈ।
ਉੱਥੇ ਦਾ ਫਿਰ ਇਸ ਵੇਲੇ ਮਾਹੌਲ ਹੁੰਦਾ ਗਰਮ ਪਾਣੀ ਦਾ, ਠੀਕ ਹੈ ਨਾ?
ਹਾਂ, ਗਰਮ ਪਾਣੀ, ਬਿਲਕੁਲ ਬਿਲਕੁਲ
ਉੱਥੇ ਦਾ ਗਰਮ ਪਾਣੀ ਦਾ 5 ਵਜੇ ਮਾਹੌਲ ਹੁੰਦਾ, ਲੋਕੀ ਨਿਕਲ ਜਾਂਦੇ ਆ ਬਾਹਰ, ਕੰਮਾਂ ਤੋਂ ਘਰ ਆ ਜਾਂਦੇ ਆ, ਤੇ ਜਿਹਨੇ ਘਰ ਬੈਠਣਾ ਘਰ ਬਹਿ ਲੈਂਦੇ, ਬਾਕੀ ਫਿਰ ਪੰਜਾਬੀ ਠੇਕਿਆਂ ਤੇ ਚੱਲ ਜਾਂਦੇ ਆ, ਠੀਕ ਆ।
ਜੀ ਜੀ।
ਫਿਰ ਆਉਂਦੇ ਆ 9-10 ਵਜੇ, 11 ਵਜੇ ਆਣ ਕੇ ਫਿਰ ਘਰ 'ਚ ਫਿਰ ਖੜਕਾ ਕਰਦੇ ਆ,
ਹਾਂ ਬਿਲਕੁਲ ਜੀ, ਖੜੇ, ਹਾਂ, ਪਰ ਰੌਣਕ ਜੀ ਲੱਗੀ ਰਹਿੰਦੀ ਉੱਥੇ ਨਾ, ਚੀਂ ਚਾਂ ਚੂ ਹੋਰਨ।
ਠੀਕ ਹੈ ਨਾ? ਹਾਂ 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 ਹਾਂ, ਸਹੀ ਗੱਲ।
ਹੁਣ ਇੱਥੇ ਕਿੰਨੀ ਸ਼ਾਂਤੀ, ਤੁਹਾਨੂੰ ਤੁਸੀਂ ਪੂਰੀ ਵੀਡੀਓ ਦੇਖੋਗੇ ਇੱਕ ਹੋਰਨ ਦੀ ਆਵਾਜ਼ ਵੀ ਨਹੀਂ ਆਏਗੀ ਇੱਥੇ, ਹੈਨਾ?
ਮੈਂ ਨਾ ਜੀ ਨਾ, ਬਿਲਕੁਲ ਬਿਲਕੁਲ।
ਕੋਈ ਹਲਕੀ ਹਲਕੀ ਵੀ ਆਵਾਜ਼ ਨਹੀਂ ਆਏਗੀ, ਕੋਈ ਬੋਲਦੇ ਦੀ ਆਵਾਜ਼ ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ
ਉੱਚੀ ਅਸੀਂ ਬੋਲਣ ਡਏ ਦੋਨੋਂ ਮੈਨੂੰ ਲੱਗਦਾ ਭਾਜੀ, ਹੋਰ ਤਾਂ ਸਾਨੂੰ ਆਵਾਜ਼ ਨਹੀਂ ਆ ਰਹੀ ਕਿਸੇ ਦੀ ਵੀ, ਹੈ ਨਾ? ਤੇ ਤੁਸੀਂ ਦੇਖੋਗੇ ਇਸ ਚਰਚ ਵਿੱਚ, ਚਰਚ ਦੇਖੋ ਕਿੰਨੀ ਪੁਰਾਣੀ ਔਰ ਸਾਂਭੀ ਹੋਈ ਹੈ, ਹੈ ਨਾ?
ਬਿਲਕੁਲ। ਇਹਨੂੰ ਬਣੀ ਦੇਖੋ ਕਿੰਨੀ ਪੁਰਾਣੀ ਆ ਔਰ ਕਿੰਨੀ ਵਧੀਆ ਲੱਗਦੀ ਆ ਇਹ, ਠੀਕ ਆ।
ਹਾਂ, ਮਤਲਬ
ਔਰ ਇੱਕ ਇੱਕ ਚੀਜ਼ ਇਹਦੀ ਉਹਨਾਂ ਨੇ ਸਾਂਭ ਕੇ ਰੱਖੀ, ਕੋਈ ਟੁੱਟਣ ਵਾਲੀ ਚੀਜ਼ ਵੀ ਨਹੀਂ ਹੈਗੀ ਇਹਦੀ ਕੋਈ, ਠੀਕ ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਹੂੰ
ਮਤਲਬ ਇਹਨਾਂ ਨੇ ਭਾਜੀ ਹੋਰ ਚੀਜ਼ ਤੇ ਹੋਰ ਇਹਨਾਂ ਨੇ ਜ਼ਿਆਦਾ ਲੇਪਾ ਪੋਚੀ, ਜਿੱਦਾਂ ਦੇਖੋ ਹੁਣ ਨੋਰਮਲ ਪੱਥਰ ਕੱਟ ਕੱਟ ਲਾਏ ਹੋਏ ਥੱਲੇ, ਹੈ ਨਾ?
ਹੂੰ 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 ਨਾਰਮਲ ਨਾਰਮਲ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਹੁਣ ਅਗਲੇ 100 ਸਾਲ ਵੀ ਇਦਾਂ ਰਹਿਣੇ ਨੇ, ਹੈ ਨਾ?
ਇੱਦਾਂ ਹੀ ਰਹਿਣਗੇ ਇਹ, ਇੱਦਾਂ ਹੀ ਰਹਿਣਗੇ ਇੱਦਾਂ, ਬਿਲਕੁਲ ਬਿਲਕੁਲ।
ਜਿਵੇਂ ਜਿਵੇਂ ਚੀਜ਼ ਪੁਰਾਣੀ ਹੋਣੀ ਹੈ ਤੇ ਉਵੇਂ ਉਵੇਂ ਉਹ ਚੀਜ਼ਾਂ ਸੋਹਣੀਆਂ ਲੱਗਣੀਆਂ ਨੇ, ਹੈ ਨਾ?
ਵਧੀਆ ਲੱਗਣੀ ਆ ਇਹ। ਹਾਂ, ਆਹੀ 300 350 ਸਾਲ ਪੁਰਾਣੀ ਆ ਇਹ, ਦੇਖ ਲਓ।
ਤੇ ਸਾਡੇ ਬਿਲਕੁਲ ਬਿਲਕੁਲ। ਹੁਣ ਆਪਾਂ ਤੁਹਾਨੂੰ ਪਿੰਡ ਵਿੱਚ ਲੈ ਚੱਲਦੇ ਹਾਂ ਤੇ ਪਿੰਡ ਦੀ ਥੋੜਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਹਾਂ ਪਿੰਡ ਦਾ।
ਹੂੰ
ਤੇ ਇੱਥੇ ਭਾਜੀ ਇੱਕ ਹੋਰ ਗੱਲ ਜਸਬੀਰ ਭਾਈ, ਇੱਥੇ ਜ਼ਿਆਦਾਤਰ ਜਿਹੜੀ ਰਿਟਾਇਰਮੈਂਟ ਤੋਂ ਬਾਅਦ ਨਾ ਗੋਰੇ ਮੂਵ ਹੋ ਜਾਂਦੇ ਨੇ, ਹੈ ਨਾ?
ਹੂੰ ਹੂੰ ਹਾਂ, ਸਹੀ ਗੱਲ, ਸਹੀ ਗੱਲ, ਸਹੀ ਗੱਲ।
ਉਹ ਕਹਿੰਦੇ ਕਿ ਸਾਨੂੰ ਪੀਸਫੁਲ ਜਗ੍ਹਾ ਚਾਹੀਦੀ ਜਿੱਥੇ ਪੀਸ ਹੋਵੇ, ਬਿਲਕੁਲ, ਮਤਲਬ ਸਾਨੂੰ ਸ਼ਾਂਤੀ, ਬਿਲਕੁਲ।
ਹੂੰ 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 ਸ਼ਾਂਤੀ। ਹੂੰ, ਸਹੀ ਗੱਲ ਆ।
ਤੇ ਬਾਕੀ ਜੁੜੇ ਹੋਏ ਨੇ, ਦੇਖੋ ਨੇਚਰ ਨਾਲ ਜੁੜੇ ਹੋਏ ਲੋਕ ਹੈ, ਹੈ ਨਾ?
ਹੂੰ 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 ਹੂੰ
ਕਿੰਨਾ ਕਿੰਨਾ ਗ੍ਰੀਨਰੀ ਹੈ, ਕਿੰਨੀ ਠੰਡੀ ਠੰਡੀ ਹਵਾ ਆਉਂਦੀ ਵੀ ਹੈ।
ਸਹੀ ਗੱਲ ਆ, ਸਹੀ ਗੱਲ। ਦਰਖਤ ਬਹੁਤ ਜ਼ਿਆਦਾ ਲੱਗੇ ਹੋਏ ਇੱਥੇ, ਦਰਖਤ ਜਿਹੜੇ ਆ।
ਜੀ ਜੀ। ਜ਼ਿਆਦਾਤਰ ਭਾਜੀ ਇਹ ਦੇਖੋ ਆਪਾਂ ਇਹ ਵਾਈਟ ਵਾਲੇ ਜਿਹੜਾ ਰੋੜੀ ਜੀ ਜਿਹਨੂੰ ਆਪਾਂ ਕਹਿੰਦੇ ਆ, ਇਹੀ ਬਣੀ ਹੈ ਸਾਡੇ ਤਾਂ, ਆਪਾਂ ਪੱਕੀ ਕਰ ਦਿੰਦੇ ਆ ਨਾ।
ਹੂੰ ਹੂੰ ਇਹੀ। ਬਿਲਕੁਲ ਬਿਲਕੁਲ।
ਇਹ ਤੁਹਾਨੂੰ ਇੱਥੇ ਡਰਾਈਵੇ ਤੇ ਵੀ ਇਹ ਚੀਜ਼ ਮਿਲੇਗੀ।
ਉਹ ਇਹ ਇਸ ਕਰਕੇ ਵੀ ਇਹ ਵੀ ਜਿਹੜਾ ਮੀਂਹ ਪੈਂਦਾ, ਪਾਣੀ ਪੈਂਦਾ, ਉਹ ਪਾਣੀ ਵਿੱਚ ਸੋਖ ਲੈਂਦੀ ਆ ਇਹ। ਇੱਥੇ ਚਿੱਕੜ ਨਹੀਂ ਹੁੰਦਾ ਨਾ ਫੇਰ, ਜਿਹੜਾ ਮਿੱਟੀ ਘੱਟਾ ਨਹੀਂ ਉੱਡਦਾ, ਚਿੱਕੜ ਨਹੀਂ ਉੱਡਦਾ।
ਹਾਂ ਬਿਲਕੁਲ ਬਿਲਕੁਲ
ਇਹ ਸੁੱਕੇ ਪੱਕੇ ਦੇ ਮਿੱਟੀ ਨਹੀਂ ਉੱਡਣੀ ਤੇ ਮੀਂਹ ਕਣੀ ਦੇ ਵਿੱਚ ਇਹਨੇ ਪਾਣੀ ਸੋਖ ਲੈਣਾ।
ਬਿਲਕੁਲ। ਜੋ ਦੇਖੋ ਇਹ ਪਿੰਡ ਹੈ।
ਹੂੰ ਹੂੰ
ਅੱਛਾ, ਇਹਦਾ ਫੁੱਟਬਾਲ ਦਾ ਗਰਾਊਂਡ ਕਿੰਨਾ ਸੋਹਣਾ ਹੈ।
ਹੂੰ ਆ ਗਰਾਊਂਡ ਦਿਖਾ ਯਾਰਾਂ ਚ।
ਹਾਂ, ਦੇਖੋ ਕਿੰਨਾ ਪਿਆਰਾ ਗਰਾਊਂਡ ਹੈ ਔਰ ਕਿੰਨਾ ਇਹ ਵੀ ਨਹੀਂ ਕਿ ਇਦਾਂ ਘਾਹ ਵਧੇ ਹੈ ਤੇ ਕਿੱਦਾਂ ਘਾਹ ਕੱਟੇ ਹੈ, ਬੈਠਣ ਨੂੰ ਕਿੰਨਾ ਸੋਹਣਾ ਹੈ, ਪਰਾਂ ਮਤਲਬ ਬੱਚਿਆਂ ਦੇ ਖੇਡਣ ਦਾ ਉਹ ਹੈ।
ਹੂੰ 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 ਹੂੰ
ਇਹ ਹਰ ਪਿੰਡ ਵਿੱਚ ਇਦਾਂ ਦੀ ਸਹੂਲਤ ਹੈ।
ਹੂੰ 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 ਸਹੀ ਗੱਲ ਆ।
ਹੁਣ ਸਾਡੇ ਪਿੰਡਾਂ 'ਚ ਇਹ ਚੀਜ਼ ਹੈ ਨਹੀਂ ਹੈ। ਅੱਛਾ, ਕੋਸ਼ਿਸ਼ ਵੀ ਨਹੀਂ ਭਾਜੀ ਕਰਦੇ ਜਿਹੜੇ ਹੈ ਨਾ ਕਿ ਅਸੀਂ ਖੂਬਸੂਰਤ ਬਣਾਈਏ।
ਹੂੰ ਨਹੀਂ, ਕੋਸ਼ਿਸ਼ ਵੀ ਨਹੀਂ ਕਰਦੇ।
ਕੁਝ ਪਿੰਡ ਹੈ ਨੇ।
ਨਹੀਂ, ਸਾਡੇ ਆਪਣੇ ਕਈ NRI ਵੀਰਾਂ ਕਰਾਂਦੇ ਵੀ ਆ ਪਿੰਡਾਂ ਦੇ ਵਿੱਚ, ਪਰ ਸਾਡੇ ਕੋਲੋਂ ਉਹ ਸਾਂਭ ਕੇ ਨਹੀਂ ਰੱਖ ਹੁੰਦਾ, ਠੀਕ ਆ।
ਬਿਲਕੁਲ ਬਿਲਕੁਲ
ਕੋਈ ਵਿੱਚੋਂ ਤੋੜ ਕੇ ਲੈ ਜਾਂਦਾ, ਕੋਈ ਪੱਟ ਕੇ ਲੈ ਜਾਂਦਾ ਵਿੱਚੋਂ ਉਹ
ਜੀ ਜੀ। ਹੁਣ ਇੱਥੇ ਦੇਖੋ ਨਾਰਮਲ ਜਿਹਾ ਇਹ ਚੀਜ਼ਾਂ ਭਾਵੇਂ 100-100 ਸਾਲ, ਅਗਲੇ 100 ਸਾਲ ਵੀ ਭਾਜੀ ਨਹੀਂ ਜਾਂਦੀਆਂ ਕਿਧਰੇ, ਹੈ ਨਾ?
ਠੀਕ ਹੈ ਨਾ? ਹੂੰ ਹੂੰ ਸਹੀ ਗੱਲ ਹੈ ਜੀ।
ਕਿਉਂਕਿ ਬਣਾਈਆਂ ਇਸ ਹਿਸਾਬ ਨਾਲ ਹੋਈਆਂ ਨੇ।
ਹੂੰ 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 ਬਿਲਕੁਲ। ਆਹ ਘਰ ਵੀ ਇਹ ਆਪਣੇ 300 ਸਾਲ ਪੁਰਾਣੇ ਹੋਣੇ ਹਨ ਮੈਨੂੰ ਤਾਂ ਲੱਗਦਾ, ਠੀਕ ਹੈ ਨਾ?
ਜੀ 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 ਜੀ,
ਚਰਚ, ਜੇ ਚਰਚ ਦੇ ਵਿੱਚ ਘਰ ਆ ਇੰਨੇ, ਚਰਚ ਇੰਨੀ ਪੁਰਾਣੀ ਆ ਤਾਂ ਇਹ ਘਰ ਵੀ ਇੰਨੇ ਪੁਰਾਣੇ ਆ।
ਘਰ ਪੁਰਾਣੇ ਹੋਣੇ ਭਾਜੀ, ਬਿਲਕੁਲ ਬਿਲਕੁਲ।
ਹੂੰ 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 ਠੀਕ ਆ।
ਨਹੀਂ, ਵਧੀਆ ਮਾਹੌਲ ਹੈ ਪਿੰਡ ਦਾ। ਤੇ ਅਸੀਂ ਇੱਥੋਂ ਪਿੰਡ ਦੀ ਦੇਖੋ ਆ ਚਰਚ ਤੋਂ ਬਾਹਰ ਨਿਕਲ ਚੁੱਕੇ ਆ, ਦੋਨੋਂ ਸਾਈਡ ਦਿਖਾਉਂਦੇ ਆ।
ਹੂੰ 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 ਹੂੰ
ਇੱਧਰ ਦਾ ਏਰੀਆ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੇ ਹਾਂ। ਆਜੋ ਚੱਲਦੇ ਆ ਜੀ।
ਜੀ।
ਤੇ ਹੁਣ ਭਾਜੀ ਆਪਾਂ ਪਿੰਡ ਦੇ ਅੰਦਰ ਚੱਲਦੇ ਆ, ਠੀਕ ਹੈ, ਥੋੜਾ ਇੱਧਰ ਦਾ ਮਾਹੌਲ ਦਿਖਾਉਂਦੇ ਆ।
ਹੂੰ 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 ਹੂੰ
ਤੇ ਪਿੰਡ ਕਿੰਨੀ ਜ਼ਬਰਦਸਤ ਲੱਗਦੀ ਭਾਜੀ।
ਹੂੰ ਹੂੰ ਹੂੰ।
ਮੈਂ ਦੇਖੀ ਜਾਏਗੀ ਇੱਕ ਪਤਾ ਹੈ ਬੈਟਰੀ
ਬਿਲਕੁਲ। Punjab
ਇੱਦਾਂ ਆ ਜਾ।
ਆਲੂ ਨਹੀਂ, ਇਹ ਕੁਝ ਹੋਰ ਲੱਗਦਾ। ਇਹ ਹੋ ਰਹੀ ਆ ਆਪਣੇ ਲੱਗਦਾ ਆਲੂ ਬੀਜੇ ਆ ਇਹਨਾਂ ਨੇ, ਇੱਕ ਕਣਕ ਆ, ਦੋ ਫਸਲਾਂ ਇੱਥੇ ਜ਼ਿਆਦਾਤਰ ਹੁੰਦੀਆਂ ਇਹਨਾਂ ਦੀਆਂ, ਠੀਕ ਹੈ ਨਾ?
ਤੇ ਕਣਕ ਹੈ, ਦੋ ਚੀਜ਼ਾਂ ਵੀ। ਹਾਂਜੀ,
ਤੇ ਬਾਕੀ ਮਾਹੌਲ ਦੇਖ ਲਓ ਕਿੰਨਾ ਸ਼ਾਂਤੀਪੂਰਵਕ ਆ ਆਲੇ ਦੁਆਲੇ। ਹੁਣ ਉਹ ਘੋੜੇ ਉਧਰ ਇਹਨਾਂ ਨੇ ਆਪਣੇ ਇੰਜੋਇਮੈਂਟ ਕਰਨ ਲਈ ਰੱਖੇ, ਊਠ ਵੀ ਆ ਇੱਥੇ ਰੱਖੇ ਉਹਨਾਂ ਨੇ।
ਜ਼ਬਰਦਸਤ ਹੈ ਇੱਥੇ ਦਾ ਮਾਹੌਲ। ਦੇਖੋ ਨਾ, ਅਗਰ ਖੇਤਾਂ 'ਚ ਵੀ ਚਲੇ ਜਾਓ ਤਾਂ ਭਾਜੀ ਵੀ ਸਫਾਈ ਹੈ, ਹੈ ਨਾ, ਕਿੰਨਾ ਸਾਫ।
ਸਫਾਈ ਆ। ਇਹਦਾ ਕੀ ਮਤਲਬ ਹੁੰਦਾ?
ਨਹੀਂ ਵੈਸੇ ਯਾਰ ਆਪਾਂ ਕਿ ਮੇਰੀ ਉਮਰ ਥੋੜੀ ਸੀ।
ਇੱਕ ਦਿੰਦੇ ਵੀ ਏਦਾਂ ਦੇ ਕੱਪਾਂ 'ਚ ਨਾ, ਉਹਨਾਂ 'ਚ ਹੋਰ ਲੱਗਦਾ।
ਅੰਸ਼ ਨਾ ਭਾਜੀ ਨਹੀਂ ਪੀਂਦੇ।
ਚਲੋ ਹਾਂਜੀ ਮਿੱਤਰ ਪਿਆਰਿਓ, ਆਪਾਂ ਅੱਜ ਆਏ ਸੀਗੇ UK ਦੇ ਪੀਟਰਬਰੋ ਸ਼ਹਿਰ ਦੇ ਕੈਸਟਲ ਪਿੰਡ, ਤੇ ਇੱਥੇ ਦੇ ਆਪਾਂ ਫਿਰ ਨਜ਼ਾਰੇ ਦੇਖੇ ਅੱਜ, ਮਾਹੌਲ ਦੇਖਿਆ ਇੱਥੇ ਦਾ, ਸਾਨੂੰ ਤਾਂ ਬੜਾ ਵਧੀਆ ਲੱਗਾ। ਤੇ ਤੁਸੀਂ ਵੀ ਦੱਸਣਾ ਵੀਡੀਓ ਦੇਖ ਕੇ ਵੀ ਕਿੱਦਾਂ ਦਾ ਮਾਹੌਲ ਲੱਗਾ ਤੁਹਾਨੂੰ, ਤੇ ਜੇ ਕੋਈ ਕਮੀ ਪੇਸ਼ੀ ਹੋਈ ਤਾਂ ਸਾਨੂੰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਨਵਾਂ ਸੁਝਾਅ ਕੋਈ ਹੋਇਆ ਤਾਂ ਉਹ ਵੀ ਸਾਨੂੰ ਦੱਸਿਓ, ਉਹਦੇ ਬਾਰੇ ਵੀ ਆਪਾਂ ਡਿਸਕਸ ਕਰਾਂਗੇ ਨਵੀਂ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।